ਆ ਮਾਨ ਸਾਹਿਬ ਨੂੰ ਬੇਨਤੀ ਆ ਜੀ, ਸਾਡੇ ਮੂੰਹ ਦੇਖੋ ਕਿਵੇਂ ਉਤਰੇ ਪਏ ਆ। ਇਹ ਉਤਰਿਆ ਜਿਹੜਾ ਤੁਸੀਂ ਹੁਕਮ ਜਾਰੀ ਕੀਤਾ ਨਾ ਵੀ ਬੀਏ ਪਾਸ ਵਾਲੇ ਸਰਪੰਚ ਬਣਨਗੇ। ਕਿਵੇਂ ਬਣਨਗੇ ਜੀ ਬੀਏ ਪਾਸ ਵਾਲੇ ਸਰਪੰਚ? ਸਾਨੂੰ ਪੂਰੇ 2 ਸਾਲ ਹੋ ਗਏ ਲੋਕਾਂ ਨੂੰ ਸਤਿ ਸ੍ਰੀ ਅਕਾਲ ਬੁਲਾਉਂਦਿਆਂ ਨੂੰ, ਹੈਂ, ਤੇ ਤੁਸੀਂ ਚੱਕ ਕੇ ਐਲਾਨ ਕਰਤਾ ਵੀ ਬੀਏ ਪਾਸ ਵਾਲੇ ਸਰਪੰਚ ਬਣਨਗੇ। ਬੀਏ ਪਾਸ ਵਾਲਿਆਂ ਨੇ ਕਦੇ ਕਿਸੇ ਨੂੰ ਹੱਥ ਚੱਕਿਆ? ਕਿਸੇ ਕਿਸੇ ਨੂੰ ਸਤਿ ਸ੍ਰੀ ਅਕਾਲ ਬੁਲਾਈ ਆ? ਸਾਨੂੰ 2 ਸਾਲ ਹੋ ਗਏ ਲੋਕਾਂ ਨੂੰ ਸਤਿ ਸ੍ਰੀ ਅਕਾਲ ਬੁਲਾ ਬੁਲਾ ਕੇ, ਸਤਿ ਸ੍ਰੀ ਅਕਾਲਾਂ ਮੁਕਾ ਲਈਆਂ ਆਪਦੀਆਂ, ਹੈਂ। ਤੇ ਐਂ ਨਾ ਕਰੋ ਮਾਨ ਸਾਹਿਬ, ਇਹਨੂੰ ਠੀਕ ਕਰੋ ਜੀ, ਗੱਲ ਇਹ ਠੀਕ ਨਹੀਂ ਹੈਗੀ ਗੀ, ਇਹਨੂੰ ਦਰੁਸਤ ਕਰੋ। ਸਾਡਾ ਤਾਂ ਬਲੱਡ ਘਟੀ ਜਾਂਦਾ ਕੱਲ੍ਹ ਦਾ, ਹੈਂ। ਅਸੀਂ ਰਿਸ਼ਤੇਦਾਰੀ ਜਾਣ ਜੋਗੇ ਨਹੀਂ ਗੇ, ਸਾਡੇ ਕੋਲੇ ਸਤਿ ਸ੍ਰੀ ਅਕਾਲ ਨਹੀਂ ਬੁਲਾਉਣ ਨੂੰ, ਰਿਸ਼ਤੇਦਾਰੀ ਸਾਰੀਆਂ ਲੋਕਾਂ ਨੂੰ ਬੁਲਾ ਬੁਲਾ ਮੁਕਾ ਤੀਆਂ ਅਸੀਂ ਤਾਂ। ਇਹਨੂੰ ਠੀਕ ਕਰੋ ਮਾਨ ਸਾਹਿਬ। ਸਾਡੇ ਬਹੁਤ ਚਿਰ ਦੇ ਸੁਪਨੇ ਆ ਮਾਨ ਸਾਹਿਬ ਵੀ ਅਸੀਂ ਸਰਪੰਚੀ ਲੜਾਂਗੇ, ਤੁਸੀਂ ਤਾਂ ਕੰਮ ਉਹੀ ਕਰਤਾ ਜਿਹੜੇ ਦਾ ਡਰ ਸੀਗਾ। ਇਹਨੂੰ ਦਰੁਸਤ ਕਰੋ ਜੀ ਜਲਦੀ, ਸਾਡਾ ਬਲੱਡ ਘਟ ਰਿਹਾ। ਇਹਨੂੰ ਠੀਕ ਕਰਕੇ ਦੁਬਾਰੇ ਐਲਾਨ ਕਰੋ ਵੀ ਭਾਈ ਬਣ ਸਕਦੇ ਹੋ ਸਰਪੰਚ, ਜਿਹੜੇ ਪਿਛਲੇ 2 ਸਾਲਾਂ ਤੋਂ ਲੋਕਾਂ ਨੂੰ ਸਤਿ ਸ੍ਰੀ ਅਕਾਲ ਬੁਲਾਉਂਦੇ ਆ। ਅਸੀਂ ਤਾਂ ਐਡੇ ਐਡੇ ਸੁਪਨੇ ਦੇਖੇ ਸੀ, ਡਿਫੈਂਡਰ ਬੁੱਕ ਕਰਾਤੀ ਸੀ ਇੱਕ। ਇਹ ਗੱਲਾਂ ਗਲਤ ਨੇ ਜੀ, ਇਹ ਗਲਤ ਆ ਜੀ ਇਹ ਗੱਲਾਂ, ਇਹਨੂੰ ਸਹੀ ਕਰੋ। ਐਂ ਨਹੀਂ ਪਤਾ ਲੱਗਦਾ ਕੀ ਬੋਲੀ ਜਾਂਦੇ ਆ ਸਾਨੂੰ। ਇਹਨੂੰ ਠੀਕ ਕਰੋ ਜੀ ਮਾਨ ਸਾਹਿਬ, ਮਾਰ ਹੀ ਦਿੱਤਾ ਜੀ।